ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਦੀਪ ਸਿੰਘ Virk, Virk Ayrshire Farm Shergarh ਤੋਂ। ਦੋਸਤੋ, ਇੱਕ ਸ਼ਾਰਟ ਪਾਇਆ ਸੀ ਛੋਟਾ ਜਿਹਾ, ਬਹੁਤ ਵਧੀਆ ਵੀਡੀਓ ਵਾਇਰਲ ਹੋ ਰਹੀ ਸੀ। ਸੋਚਿਆ ਇਹ ਇਨਫੋਰਮੇਸ਼ਨ ਥੋੜ੍ਹੀ ਵੀਡੀਓ ਬਣਾ ਕੇ ਦਈਏ। ਦੋਸਤੋ, ਗੱਲ ਇੱਦਾਂ ਹੈ, ਆਪਾਂ ਸਾਰੇ ਡੇਅਰੀ ਫਾਰਮਰ ਭਰਾ ਜਿਹੜੇ ਆ, ਕਾਫਸ ਤਿਆਰ ਕਰਦੇ ਆ, ਹੀਫਰ ਤਿਆਰ ਕਰਦੇ ਆ। ਦੇਖੋ, ਇੱਕ ਆਮ ਜ਼ਿਮੀਂਦਾਰ ਜਾਂ ਛੋਟਾ ਫਾਰਮਰ ਜਦੋਂ ਐਨੀਮਲ ਤਿਆਰ ਕਰਦਾ, ਉਹਦੇ ਕੋਲ ਪਿੱਛੇ ਫਾਰਮ ਦੇ ਵਿੱਚ ਐਨੀਮਲ ਵੀ ਘੱਟ ਹੁੰਦੇ ਨੇ, ਉਹਨੇ ਖਰਚੇ ਵੀ ਕੱਢਣੇ ਨੇ, ਪ੍ਰੋਫਿਟ ਵੀ ਕੱਢਣਾ ਤੇ ਕਾਫ ਵੀ ਤਿਆਰ ਕਰਨਾ ਹੈ। ਕੁਝ ਫਾਰਮਰ ਇੱਦਾਂ ਦੇ ਨੇ ਜਿਹੜੇ ਮੇਲਿਆਂ ਵਾਸਤੇ ਐਨੀਮਲ ਇਕੱਲੇ ਤਿਆਰ ਕਰਦੇ ਨੇ, ਉਹਨਾਂ ਕੋਲ ਸਿਸਟਮ ਵੀ ਤਗੜਾ ਹੁੰਦਾ ਤੇ ਉਹ ਬਰੀਡਿੰਗ ਵਾਸਤੇ ਐਨੀਮਲ ਵੀ ਤਿਆਰ ਕਰਦੇ ਨੇ। ਸੋ ਉਹਨਾਂ ਨੂੰ ਖਰਚੇ ਦੀ ਕੋਈ ਪਰਵਾਹ ਨਹੀਂ ਹੁੰਦੀ। ਕੁਝ ਭਰਾ ਜਿਹੜੇ ਨੇ, ਉਹਨਾਂ ਨੇ ਐਨੀਮਲ ਵੀ ਤਿਆਰ ਕਰਨੇ ਨੇ, ਬਟ ਉਹ ਕਹਿੰਦੇ ਨੇ ਵੀ ਖਰਚਾ ਵੀ ਸੀਮਤ ਰਵੇ। ਇਸੇ ਕਰਕੇ ਮੇਰੀ ਇਹ ਰਿਕੁਐਸਟ ਹੈ ਸਾਰੇ ਵੀਰਾਂ ਨੂੰ, ਜਿਨ੍ਹਾਂ ਜਿਨ੍ਹਾਂ ਨੇ ਵੀ ਕਾਫ ਤਿਆਰ ਕਰਨੇ ਨੇ, ਕਿ ਅਗਰ ਆਪਾਂ ਹੀਫਰ ਨੂੰ 12 ਤੋਂ 14 ਮੰਥ ਦੀ ਏਜ ਵਿੱਚ ਤਿਆਰ ਕਰੀਏ। ਆਹ ਦੇਖੋ, ਆਹ ਜਿਹੜੀਆਂ ਹੀਫਰ ਤੁਹਾਡੇ ਸਾਹਮਣੇ ਖੜ੍ਹੀਆਂ ਨੇ, 15, 16 ਮੰਥ, 16 ਮੰਥ, 17 ਮੰਥ ਦੀ ਇਹਨਾਂ ਦੀ ਏਜ ਹੈ ਤੇ 4-4 ਮਹੀਨਿਆਂ ਦੀਆਂ ਇਹ ਪ੍ਰੈਗਨੈਂਟ ਨੇ। 14 ਮੰਥ ਦੀ ਏਜ ਦੇ ਵਿੱਚ ਇੱਕ ਹੀਫਰ ਨੋਰਮਲ ਡਾਈਟ ਤੇ ਤਿਆਰ ਹੋ ਜਾਂਦੀ ਆ। ਆਹ ਸਾਡੇ ਆਹ ਦੇਖੋ, ਆਹ ਹੀਫਰ ਦੇਖੋ ਤੁਸੀਂ, ਇਹਨਾਂ ਹੀਫਰ ਦੀ ਉਮਰ ਜਿਹੜੀ ਹੈ 5 ਤੋਂ 6 ਮਹੀਨੇ ਹੋ ਚੁੱਕੀ ਹੈ ਤੇ 2 ਤੋਂ 2.25 ਕੁਆਂਟਲ weight ਇਹਨਾਂ ਦਾ ਹੋ ਚੁੱਕਿਆ। ਇਹਨਾਂ ਨੂੰ ਬਟ ਰੱਖਣਾ ਕੀ ਹੈ ਕਿ ਆਪਾਂ ਨੋਰਮਲ ਖੁਰਾਕ ਤੇ ਰੱਖਣਾ, ਨੋਰਮਲ ਡਾਈਟ ਤੇ, ਤੂੜੀ ਜ਼ਿਆਦੀ, ਸਾਈਲੇਜ ਹਿਸਾਬ ਦਾ, ਕਿਉਂਕਿ ਤੂੜੀ ਆਪਣੇ ਕੋਲ 2.5-3 ਰੁਪਏ ਕਿਲੋ ਹੈ। ਸਾਈਲੇਜ ਆਪਣੇ ਕੋਲ ਜੇ ਘਰ ਦਾ ਪਾਈਏ ਤਾਂ ਉਹੀ 2.5-3 ਰੁਪਏ, ਅਗਰ ਮੁੱਲ ਲਈਏ ਤੇ 5 ਰੁਪਏ ਕਿਲੋ। ਚੁਕੰਦਰ ਦਾ ਸਾਈਲੇਜ ਪਾ ਲਓ, ਉਹ 5 ਰੁਪਏ ਕਿਲੋ ਹੈ। ਜਿਹੜੀ ਬਾਜ਼ਾਰੂ ਫੀਡ ਹੈ ਜਾਂ ਆਪਦੀ ਫੀਡ ਆਪਾਂ ਤਿਆਰ ਕੀਤੀ ਹੈ, ਉਹ ਫੀਡ ਭਰਾ ਜੀ ਆਪਾਂ ਨੂੰ ਘੱਟੋ ਘੱਟ 35 ਤੋਂ ਲੈ ਕੇ 40 ਰੁਪਏ ਕਿਲੋ ਦੇ ਵਿੱਚ ਵਿੱਚ ਪੈਣੀ ਹੈ। ਇਸੇ ਕਰਕੇ ਆਪਾਂ ਫੀਡ ਦੇ ਖਰਚੇ ਨੂੰ ਘਟਾਈਏ। ਦੇਖੋ, ਕਿੱਥੇ ਆਪਾਂ ਵੱਛੀ 3, 3.5 ਕਿਲੋ ਫੀਡ ਖਾ ਕੇ ਤਿਆਰ ਕਰਨੀ ਹੈ। ਪਰ ਯਾਰ, ਕੰਪਨੀਆਂ ਤਾਂ ਕਹਿੰਦੀਆਂ ਨੇ ਕਿ ਫੀਡ ਵੱਧ ਪਾਓ, ਲੇਕਿਨ ਇੰਨੀ ਪਾਣੀ ਨਹੀਂ ਹੈਗੀ ਆਪਾਂ, ਕਿਉਂਕਿ ਯਾਰ ਇੱਕ ਬੱਚਾ ਹੈ, ਅਗਰ ਉਹਨੂੰ ਆਪਾਂ ਨੋਰਮਲ ਜਿਹੇ ਤਰੀਕੇ ਨਾਲ ਕਿਲੋ ਕੁ ਫੀਡ ਤੇ ਤਿਆਰ ਕਰਦੇ ਜਾਵਾਂਗੇ ਨਾ, ਤੇ ਉਹ ਵੱਧ ਤੋਂ ਵੱਧ ਕੀ ਹੋਊਗਾ, 1 ਜਾਂ 1.5 ਮਹੀਨਾ ਉਮਰ ਲਊਗਾ। ਦੇਖੋ, ਉਮਰ ਵੀ ਜ਼ਰੂਰੀ ਹੈ। ਕੱਲੀ ਫੀਡ ਪਾ ਕੇ ਆਪਾਂ ਐਨੀਮਲ ਤਿਆਰ ਕਰੀ ਜਾਵਾਂਗੇ ਤਾਂ ਬਰੈਲਰ ਮੁਰਗੇ ਵਾਲਾ ਕੰਮ ਹੋ ਜਾਣਾ। ਇੱਕ ਵਾਰੀ ਵਜਨ ਚੱਕ ਜਾਣਗੇ, ਕੋਈ 19-21 ਢਿੱਲ ਮੱਠ ਹੋ ਗਈ ਤਾਂ ਉਹਨਾਂ ਨੇ ਛੇਤੀ ਉਹ BCS ਤੋੜ ਜਾਣਾ। ਇਸੇ ਕਰਕੇ ਵੈਦਰ ਦੇ ਹਿਸਾਬ ਨਾਲ, ਕਲਾਈਮੇਟ ਦੇ ਹਿਸਾਬ ਨਾਲ ਵੀ ਪਸ਼ੂ ਨੂੰ ਢਾਲੋ, ਉਹਨੂੰ ਧੁੱਪੇ ਰੱਖੋ ਥੋੜ੍ਹਾ ਜਿਹਾ, ਉਹਦੀ ਛੱਤ ਵੀ ਚੱਕੋ। ਆ ਦੇਖੋ, ਸਾਡੇ ਐਨੀਮਲ ਹੁਣ ਵੀ 11-12 ਵਜੇ ਤੱਕ ਬਾਹਰ ਰਹਿਣਗੇ। ਅਗਰ ਆਪਾਂ ਬੱਚਿਆਂ ਨੂੰ, ਹੀਫਰ ਨੂੰ ਵੈਦਰ ਦੇ, ਕਲਾਈਮੇਟ ਦੇ ਹਿਸਾਬ ਨਾਲ ਢਾਲਾਂਗੇ ਤਾਂ ਅੱਗੇ ਜਾ ਕੇ ਪ੍ਰੋਬਲਮ ਘੱਟ ਆਉਣਗੀਆਂ। ਆਹ ਦੇਖੋ, ਆਹ ਵੱਛੀ ਵੀ ਖੜ੍ਹੀ ਹੈ, ਜਿੰਨੇ ਨੂੰ ਇਹਨਾਂ ਨੇ ਸੂਣਾ, ਹੁਣ ਇਹਨਾਂ ਦਾ ਵਜਨ 4.5 ਕੁਇੰਟਲ, 4.25 ਕੁਇੰਟਲ ਦੇ ਆਸ-ਪਾਸ ਹੈ ਜੀ, 17 ਮਹੀਨਿਆਂ ਦੀ ਏਜ ਦੇ ਵਿੱਚ।
ਹਜੇ ਇਹਨਾਂ ਦੇ ਕਿੰਨਾ ਟਾਈਮ ਪਿਆ? ਘੱਟੋ ਘੱਟ ਅਕਤੂਬਰ ਦੇ ਵਿੱਚ ਇਹ ਸੂਣਗੀਆਂ। ਓਨਾ ਚਿਰ ਤੱਕ ਇਹਨਾਂ ਨੇ ਕੁਆਂਟਲ weight ਹੋਰ ਗੇਨ ਕਰ ਜਾਣਾ, 5.5 ਕੁਆਂਟਲ ਦੀਆਂ ਹੋ ਜਾਣਾ। ਨੋਰਮਲ ਖਰਚਾ ਅਗਰ ਆਪਾਂ ਕਰਾਂਗੇ ਤਾਂ ਆਪਾਂ ਪ੍ਰੋਫਿਟ ਦੇ ਵਿੱਚ ਜਾਵਾਂਗੇ। ਹੁਣ ਮੰਨ ਕੇ ਚੱਲੋ, ਕੈਲਕੂਲੇਸ਼ਨ ਦੇ ਹਿਸਾਬ ਨਾਲ ਅਗਰ ਆਪਾਂ ਖਰਚਾ ਹੀ ਇੱਕ ਵੱਛੀ ਤੇ 12 ਮਹੀਨਿਆਂ ਦੇ ਵਿੱਚ 1 ਲੱਖ ਰੁਪਈਆ ਕਰਤਾ, ਤਾਂ 1 ਲੱਖ ਰੁਪਈਆ ਉਹਨੂੰ ਦੁਬਾਰੇ ਫਿਰ ਸੂਣ ਤੱਕ ਕਰਤਾ, ਜ਼ਿਆਦਾ ਤਿਆਰ ਕਰਨ ਦੇ ਚੱਕਰ 'ਚ, ਕਿਉਂਕਿ ਫੀਡ ਵੱਧ ਲੱਗੇਗੀ। ਜੇ ਫੀਡ ਵੱਧ ਲੱਗੂਗੀ, ਆਪਾਂ ਡਰਾਈ ਮੈਟਰ ਜਿਹੜਾ ਤੂੜੀ ਤੋਂ, ਪੱਠਿਆਂ ਤੋਂ ਪੂਰਾ ਕਰਨਾ, ਪ੍ਰੋਟੀਨ ਪੂਰਾ ਕਰਨਾ। ਐਨਰਜੀ ਪੂਰੀ ਕਰਨ ਵਾਸਤੇ ਤੁਸੀਂ ਮੱਕੀ ਪਾ ਲਓ, ਪ੍ਰੋਟੀਨ ਤੁਸੀਂ ਪੱਠਿਆਂ ਤੋਂ ਦਿਓ, ਖਲ ਤੋਂ ਦੇ ਦਿਓ। ਅਗਰ ਫੀਡ ਵੀ ਬਜ਼ਾਰੂ ਪਾਣੀ ਹੈ ਤਾਂ ਬਿਲਕੁਲ ਨੋਰਮਲ ਪਾਓ ਯਾਰ। ਐਡਾ ਕੁ ਬੱਚਾ ਆ, ਐਡਾ ਕੁ ਬੱਚਾ, ਇਹਨੂੰ ਕਿਲੋ ਫੀਡ ਬਹੁਤ ਹੈ ਯਾਰ। ਠੀਕ ਹੈ, ਆਹ ਵੱਛੀ ਹੈ, ਆਹ ਅੱਜ ਵੀ ਸਾਡੇ ਕੋਲ 2 ਕਿਲੋ ਕਾਫ ਗਰੋਅਰ ਤੇ ਚੱਲਦੀ ਪਈ ਹੈ, ਸਿਰਫ 2 ਕਿਲੋ ਤੇ। ਦੇਖੋ, 2.25, 2 ਕੁਆਂਟਲ ਤੋਂ ਉੱਪਰ ਹੋ ਗਈ 6 ਮਹੀਨਿਆਂ ਦੇ ਵਿੱਚ। ਉਮਰ ਦਾ ਤਕਾਜ਼ਾ ਵੀ ਚਾਹੀਦਾ ਹੈ। ਇਸੇ ਕਰਕੇ ਅਗਰ ਆਪਾਂ ਇਹੀ ਖਰਚੇ ਆਪਾਂ ਬਚਾ ਕੇ ਚੱਲਾਂਗੇ, ਇੱਕ ਵੱਛੀ ਦਾ ਅਗਰ ਆਪਾਂ ਰਾਊਂਡ ਫਿਗਰ ਛੋਟਾ ਜਿਹਾ ਖਰਚਾ ਲਾਈਏ ਨਾ ਕਾਪੀ ਕਿਤਾਬ ਦੇ ਹਿਸਾਬ ਨਾਲ, ਪੈਨ ਨਾਲ, 6000 ਰੁਪਈਆ ਨੋਰਮਲ ਡਾਈਟ, 5 ਤੋਂ 6000 ਨੋਰਮਲ ਡਾਈਟ ਤੇ ਆਊਗਾ ਜਦੋਂ ਵੱਡੀ ਹੋ ਜਾਂਦੀ ਹੈ। ਜੇ ਤੁਸੀਂ ਸਾਲ ਦੀ ਐਵਰੇਜ ਵੀ ਚੱਕ ਲਓ ਦੁੱਧ ਪੀਣ ਤੋਂ ਲੈ ਕੇ ਇੱਕ ਸਾਲ ਦੇ ਵਿੱਚ ਵਿੱਚ, ਤਾਂ 5 ਤੋਂ ਲੈ ਕੇ 6000 ਰੁਪਈਆ ਨੋਰਮਲ ਡਾਈਟ ਤੇ ਆਊਗਾ। ਜੇ ਤੁਸੀਂ ਫੀਡ 3 ਕਿਲੋ ਤੇ ਪਾਲੋਗੇ, ਫਿਰ ਤੁਸੀਂ ਆਪਦਾ ਖਰਚਾ ਦੇਖ ਲਿਓ ਕਿੰਨਾ ਪੈਣਾ। ਫਰਕ ਸਿਰਫ 1 ਜਾਂ 2 ਮਹੀਨੇ ਦਾ ਹੀ ਪੈਣਾ ਹੈ, ਲੇਕਿਨ ਉੱਥੇ ਖਰਚੇ ਦਾ ਫਰਕ ਕਾਫੀ ਪੈ ਜਾਣਾ। ਇਸੇ ਕਰਕੇ ਜਿਹੜੀ ਆਪਣੇ ਕੋਲ ਕੁਦਰਤੀ ਸਾਧਨ ਨੇ ਨਾ ਆਪਣੇ, ਆਪਾਂ ਉਹਨਾਂ ਦੇ ਹਿਸਾਬ ਨਾਲ ਬੱਚੇ ਤਿਆਰ ਕਰੀਏ, ਹੀਫਰ ਤਿਆਰ ਕਰੀਏ, ਗਾਵਾਂ ਤਿਆਰ ਕਰੀਏ, ਕਿ ਆਪਾਂ ਨੂੰ ਅਗਰ ਇੱਕ ਬੰਦਾ 10 ਵੱਛੀਆਂ ਪਾਲਦਾ ਪਿਆ ਤਾਂ ਉਹਦਾ ਨੋਰਮਲ 6000 ਰੁਪਏ ਦੇ ਹਿਸਾਬ ਨਾਲ 60,000 ਖਰਚਾ ਹੋ ਗਿਆ। ਅਗਰ ਉਹੀ ਵੱਛੀਆਂ ਦਾ ਉਹਨੇ 10,000 ਰੁਪਏ ਖਰਚਾ ਕਰਤਾ ਤਾਂ ਲੱਖ ਰੁਪਈਆ ਬਣ ਗਿਆ ਇੱਕ ਮਹੀਨੇ ਦਾ। ਦੇਖ ਲਓ ਫਿਰ ਗੱਲ ਕਿੱਧਰ ਨੂੰ ਜਾਂਦੀ ਹੈ। ਇਸੇ ਕਰਕੇ ਆਪਾਂ ਐਨੀਮਲਾਂ ਨੂੰ ਉਸੇ ਹਿਸਾਬ ਨਾਲ ਤਿਆਰ ਕਰੀਏ, ਆਪਣੇ ਜੋ ਵਾਤਾਵਰਨ ਦੇ ਹਿਸਾਬ ਨਾਲ ਵੀ ਉਹ ਆਪਣੇ ਆਪ ਨੂੰ ਢਾਲ ਸਕਣ ਤੇ ਆਪਾਂ ਨੂੰ ਬਾਅਦ ਵਿੱਚ ਪ੍ਰੋਫਿਟ ਵੀ ਦੇਣ। ਤੇ ਚੀਜ਼ ਉਹ ਸਿਲੈਕਟ ਕਰਨੀ ਹੈ ਜਿਹੜੀ ਆਪਾਂ ਨੂੰ ਪਤਾ ਹੈ ਕਿ ਆਪਾਂ ਇੱਥੇ 1.5 ਲੱਖ ਰੁਪਈਆ ਖਰਚਾ ਕਰਨਾ ਤੇ ਆਪਣੀ ਅੱਗੇ ਜਾ ਕੇ 2.5 ਲੱਖ ਦੀ ਵਿਕੇ। ਇਹ ਨਾ ਹੋਵੇ ਵੱਛੀ ਦਾ ਅੱਗਾ ਪਿੱਛਾ ਆਪਾਂ ਨੂੰ ਪਤਾ ਨਹੀਂ, ਆਪਾਂ ਤਿਆਰ ਕਰ ਲਈਏ, ਉੱਤੇ 1.5 ਲੱਖ ਖਰਚਾ ਵੀ ਕਰ ਦਈਏ, ਬਾਅਦ ਦੇ ਵਿੱਚ ਸੂ ਕੇ ਲੱਖ ਰੁਪਈਆਂ ਦੀ ਵਿਕੇ ਉਹ। ਉਹ ਘਾਟਾ ਫਿਰ ਭਰਾ ਜੀ ਫਾਰਮਰ ਨੂੰ ਥੱਲੇ ਲਾ ਦੂਗਾ, ਬਿਲਕੁਲ ਥੱਲੇ। Thank you ਜੀ।